ਯਾ ਗਾ ਜੱਗਣਾ ਰਿਲਾਜੀ ਇੱਥੇ ਦੀ ਘੁਰਕਾ ਆ ਰਿਹਾ ਇਤੋਂ ਕਿਤੇ ਉਹਦੇ ਸਲੈਂਸਰ ਤੂੜੀ ਦਾ ਲੱਧਿਆ ਏ ਉਹਦੇ ਸਲੈਂਸਰ ਨਾਲ ਕਿਤੇ ਅੱਗ ਲੱਗੀ ਘੁਰਕੇ ਦੀ ਇਹਦੇ ਅੱਛਾ ਅੱਛਾ ਤੇ ਸੰਗਤ ਨੇ ਪੈ ਲੈ ਕੇ ਆ ਅੱਗ ਬੁਝਾਤੀ ਆ ਇੱਕ ਆ ਗਈ ਅੱਗ ਬੁਝਾਉਣ ਵਾਲੀ ਮੁਰਕੇ ਰਹੀਦੀ ਹੁੰਦੀ ਇਹਨਾਂ ਨੇ ਬੁਝਾਤੀ ਆ ਸਾਰੀ ਸੰਗਤ ਨੇ ਲੱਗ ਹੋਏ ਤੇ ਨਿਸ਼ਕਾਨ ਹੋਇਆ ਜਿਹੜੇ ਦਾ ਘੁਰਕੇ ਵਾਲੇ ਦਾ ਵਾਵਾ ਚਲੋ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨਹੀਂ ਬਸ ਜੀ ਬੁਝਾਈ ਆ ਮਾਰਕ ਦੀ ਕਿਰਪਾਈ ਆ ਸਾਰੀ ਸੰਗਤ ਨੇ ਇਕੱਤਰ ਹੋ ਕੇ ਅੱਗ ਬੁਝਾਤੀ ਹੋਇਆ ਗੁਰਜੀਤ ਦਾ ਹਾਲਸਾ ਹੈ ਧੰਨਵਾਦ ਜੀ ਦਾ ক' <laughs> <laughs> ਗੱਲ ਹੋ ਗਈ ਸੀ ਭਾਈ ਜੀ ਇੱਥੇ। ਕੋਈ ਥਿਰੋ ਲੱਗਿਆ ਭਾਈ ਜੀ। ਅੱਛਾ ਜੀ। ਕੀ ਲੱਗਿਆ ਗੜੁਕੇ? ਥੋੜੀ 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 ਲੱਗੀ ਕਿਥੋਂ ਦਾ ਗੜੁਕਾ? ਗੜੁਕਾ ਦੇਖਿਆ ਹੈ ਸਾਨੂੰ ਪਹਿਲਾਂ ਮਾਰ ਰਿਹਾ ਸੀ ਆਪੀ ਕਾਰਵਾਈ। ਅੱਛਾ ਜੀ। ਤੇ ਉਹਨਾਂ ਸਾਨੂੰ ਫੋਨ ਆਇਆ। ਅਸੀਂ ਉਸੇ ਕੰਮ ਗੱਡੀ ਲੈ ਕੇ ਆ ਗਏ। ਕਿੰਨੇ ਚਿਰ ਚ ਆ ਗਏ ਤੁਸੀਂ? ਅਸੀਂ ਸਾਰਾ ਟਾਈਮ ਲੱਗ ਗਿਆ ਸਾਨੂੰ। ਮਤਲਬ 10 ਜਾਂ 15 ਮਿੰਟ ਦੇ ਵਿੱਚ ਪਹੁੰਚ ਗਏ। 10-15 ਮਿੰਟ ਚ ਆ ਗਏ। ਹਾਂ ਜੀ। ਕਿਉਂਕਿ ਭਿੱਖੀ ਵੰਡ ਜਾ ਨਹੀਂ ਨਾ ਹੋਦਾ ਸਾਨੂੰ ਪਹਿਲਾਂ। ਅੱਛਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਮਾਲੀ? ਨਹੀਂ ਨਹੀਂ ਕੋ